ਆ ਗਏ ਓਏ।
ਬੈਟਰੀ ਦੇਣੀ ਸੀ ਇੱਕ, ਕਿਰਾਏ ਤੇ ਲਿਆਂਦੀ ਹੋਈ ਸੀ ਕੱਲ, ਉਹ ਸਪੀਕਰ ਲਾਇਆ ਹੈਗਾ ਉੱਥੇ, ਦਸ ਮਿੰਟ ਲੱਗੇ ਸਰ।
ਕਿੱਦਾਂ ਫਿਰ? ਕਰ ਦਈਏ ਗੇਮ ਫਿਰ? ਖਾਣਾ ਵਾਲ।
ਜੇ
ਅੱਜ ਪਹੁੰਚੇ ਜੇ ਐਨ ਜੇ ਕਾਲਜ ਕਾਲਜ
ਚੱਕ ਚੱਕ।
ਅੱਜ ਪਹੁੰਚੇ ਜੀ ਜੇ ਐਨ ਜੇ ਰਿਸੋਰਟਸ ਹੁਸ਼ਿਆਰਪੁਰ। ਲੱਗੇ ਸਕਰੀਨ ਫਿੱਟ ਕਰਨ ਮੁੰਡੇ। ਉਹ ਦੇਖ ਉਹਦਾ ਲੌਕ ਕੱਸਿਆ ਹੀ ਨਹੀਂ।
ਖੜ ਜਾ, ਲੌਕ ਕੱਸਿਆ ਨਹੀਂ ਇਹਦਾ, ਉਹ ਹੈ ਹੀ ਨਹੀਂ ਥੱਲੇ।
ਕੱਢਿਆ ਹੋਇਆ ਉਹਦੇ ਗੁੱਲਾ ਜਿਹਾ ਹੈ ਹੀ ਨਹੀਂ।
ਇਹਨਾਂ ਦੀ ਖਾਸੀਅਤ ਇਹ ਹੈ, ਹਰੇਕ ਵਾਰ ਸਮਾਨ ਭੁੱਲ ਆਉਂਦੇ ਆ ਕੋਈ ਨਾ ਕੋਈ। ਅੱਜ ਵੇਟ ਮਗਰ ਗਮਲੇ ਰੱਖਣੇ ਆ ਇਹਦੇ ਤੇ। ਮੱਧੂ, ਕਿੱਦਾਂ ਫਿਰ? ਇਹ ਵੇਟ ਘਰੇ ਭੁੱਲਿਆ ਕਿਆ ਇਹਦਾ ਸਮਾਚਾਰ ਦੇਵੋਗੇ ਫਿਰ?
ਭੈਣ ਚੋ, ਇਹਨਾਂ ਨੂੰ ਪਤਾ ਲੱਗ ਗਿਆ।
ਤੇਰੇ ਵੀ ਸੌਫਟਵੇਅਰ ਖੁੱਲੇ ਨਹੀਂ ਗਏ ਹਲੇ, ਅਪਡੇਟ ਹੋਣੇ ਵਾਲਾ ਹਲੇ। ਆ ਆ ਸੈਂਟਰ ਜਿੱਥੇ ਮੈਂ ਖੜਾ ਹੋ ਰਹੇ ਆ। ਇੱਧਰ ਨੂੰ ਹੋਣੀ ਆ ਥੋੜੀ ਜਿਹੀ ਭਰਾਵਾ, ਇੱਧਰ ਨੂੰ ਕਰ, ਇੱਧਰ ਨੂੰ। ਉਹ ਕੁੰਡਾ ਖੜਾ ਕਰ ਆ ਹੱਥ ਵਾਲਾ। ਹਾਂ, ਇੱਧਰ ਨੂੰ ਕਰ ਹੋਰ। ਜਿਹੜਾ ਤੇਰਾ ਹੱਥ ਆ ਨਾ, ਮੇਰੀ ਸਿਹਤ ਤੇ ਲਿਆ ਇਹਨੂੰ। ਬਸ ਸਹੀ ਹੈ। ਉਹ ਚੱਕ ਕੇ ਲਾ।
ਕਾਸਤੀ ਭਾਈ, ਕਾਸਤੀ ਦੇਖੋ ਟੈਟ ਆ ਐਲਕੀਆਂ ਨਾ, ਤੁਸੀਂ ਦੱਸ ਦਿਓ ਮਾੜੀ ਜਿਹੀ। ਇਹ ਲੋਕ ਵੀ ਨਾ ਭਾਈ ਫ੍ਰੀ ਕਰ।
ਆਹ ਸਾਡੇ ਕੋਚ ਸਾਹਿਬ ਆ। ਹਾਂ, ਜ਼ੋਰ ਲੱਗਦਾ। ਬੰਦੇ, ਕਿਹੜੀ ਕੰਪਨੀ ਦੀ ਹੈ?
ਐਨਵੀਐਸ ਭਾਜੀ ਯਾਰ, ਨਿਊ ਟੈਕ।
ਇੱਧਰ।
ਆਹਾ, ਗ੍ਰੇ ਵਾਲੀ, ਗ੍ਰੇ ਵਾਲੀ, ਗ੍ਰੇ ਵਾਲੀ ਦੂਈ।
ਉਂਗਲ ਪਾ ਕੇ ਦੇਖ, ਹੈਗਾ ਕਰੰਟ?
ਲੱਖ ਫੁੱਟ ਤੇ
ਇਹਦੇ ਮੋਰੇ ਕਿਹੜਾ
ਸਕਰੀਨ ਹੋ ਗਈ ਫਿੱਟ ਆਪਣੀ।
ਲੈ।
ਚੱਕ।
ਬਸ ਕਰ।
ਆਏ ਵੇ, ਡੀਜੇ ਭਰਤੀ ਕਰ ਲਿਆ।
ਹੂੰ ਬਸ ਭੈਣ ਚੋਦ।
ਲੋਕ ਲਾ।
ਹਾਂ, ਮੈਂ ਬੋਲ ਫਿੱਟ ਕਰਦਾ ਨਾ ਟੇਪ ਕਰਦਾ ਆ।
ਮਹਿੰਦਰ ਭਾਜੀ, ਕਿਹੜੀ ਕੰਪਨੀ ਦੀ ਬੋਲ ਹੈ?
ਹਾਂ। K L B S.
ਇਹਦੀ ਫੁੱਲ ਫਾਰਮ ਕੀ ਹੈ ਵੈਸੇ?
New tech video system.
ਇਹਦੀ ਇੱਕ ਹੋਰ ਫੁੱਲ ਫਾਰਮ ਆ।
ਹੋਰ ਸਾਰਾ ਕਿਹੜੀ ਬਣਵਾ
ਉਲਟ ਬੋਲਦੇ।
ਉਲਟ ਨਹੀਂ ਬੋਲੀ ਜਾਂਦਾ ਹੈਗਾ।
ਕਿੰਨੇ ਕੁ ਸੀਜ਼ਨ ਲਾ ਕੇ ਫੇਰ ਬੋਲਣਾ ਭਾਜੀ?
ਹੈ, ਆਦਾ ਪਹਿਲਾ ਆ।
ਕਿੰਨੇ ਕੁ ਲਾ ਕੇ ਪਹਿਲਾਂ ਹੀ ਆ।
ਹੋਰ ਦਸ ਦਸ ਤਾਂ ਦਿਨ ਹੋਏ ਲਿਆਂਦੀ ਨੂੰ।
ਸ਼ੁਰੂ ਹੋਇਆ ਹਲੇ ਕੰਮ ਕਰ।
ਰੱਬ ਤਰੱਕੀਆਂ ਬਖਸ਼ੇ ਤੈਨੂੰ, ਕੰਮੇ ਕੰਮ ਦਵੇ। ਠੀਕ ਆ, ਮਾਛੀਵਾੜੇ ਸਾਹਿਬ ਚ ਡੀਜੇ ਡੀਜੇ ਕਰ ਦੇਣਾ, ਬੋਲੇ ਬੋਲ ਲਾ ਲੈਣੇ।
ਸ਼ੁਕਰੀਆ ਭਾਜੀ। ਹੈ, ਕਰ ਲਾਉਣਾ ਓਏ।
ਠੀਕ ਆ, ਆ ਫੜੀ ਭਾਜੀ।
ਥੱਲੇ ਦਾ ਲਾ ਲਾ।
ਉਹ ਟੇਪ ਲਿਆ ਪੁੱਤ।
ਮੱਧੂ ਡਾਨ।
ਆ ਦੇਖੋ ਭੈਣ ਚੋ, ਪੰਜ ਰੁਪਏ ਦਾ ਪਲੱਗ ਵਾ, ਪਵਾ ਨਹੀਂ ਸਕਦੇ ਇੱਥੇ, ਸਾਨੂੰ ਮਰਵਾਣਾ ਹੀ ਨਹੀਂ। ਆ ਦੇ ਲਾ, ਆ ਲੈ।
ਦਿਹਾੜੀ ਕਿੰਨੀ ਹੈ?
ਦਿਹਾੜੀ ਨਾਲ ਕੀ ਬਣਦਾ ਹੁਣ, ਤਿੰਨ ਸੌ ਰੁਪਏ।
ਵੀਰੇ, ਜਲਦੀ ਉੱਠੋ, ਵੇਖੋ ਕਿੰਨਾ ਸਮਾਂ ਹੋ ਗਿਆ।
ਕੀ ਹੋਇਆ ਭੈਣੇ? ਅੱਜ ਇੰਨੀ ਸੱਜ ਧਿਆਨ ਰੱਖੋ।
ਆ ਜਾ ਆ ਜਾ, ਪੱਖਾ ਤੇਰੇ ਵੱਲ ਦੇਖਦਾ, ਆ ਜਾ।
ਥੱਲੇ ਲਾਣੀ ਹੈ, ਸਿੱਧੀ ਉਹ ਲਾਣੀ ਹੋਣੀ ਹੈ।